ਚਾਈਨਾ ਡੋਰ ਦਾ ਇੰਨਾ ਆਤੰਕ ਹੋ ਗਿਆ ਹੈ ਕਿ ਕਈ ਸਾਲਾਂ ਤੋਂ ਇਹ ਖੂਨੀ ਖੇਲ ਬੰਦ ਹੋਣ ਦਾ ਨਾਮ ਹੀ ਨਹੀਂ ਲੈ ਰਿਹਾ। ਇਸੇ ਤਰ੍ਹਾਂ ਇੱਕ ਹੋਰ ਵਿਅਕਤੀ ਦੀਨਾਨਗਰ ਵਿਖੇ ਚਾਈਨਾ ਡੋਰ ਦਾ ਹੋਇਆ ਸ਼ਿਕਾਰ। ਆਓ ਵੇਖਦੇ ਹਾਂ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਜੀ ਮਾਤਾ ਜੀ, ਦੱਸ ਦਿਓ ਕੀ ਨਾਮ ਹੈ ਆਪਣਾ ਤੇ ਕੀ ਗੱਲਬਾਤ ਜਿਹੜੀ ਵਾਪਰੀ ਹੈ?
ਮੇਰਾ ਸਰ ਕਮਲਾ ਨਾਂ ਆ, ਕ੍ਰਿਸ਼ਨਾ ਨਗਰ ਕੈਂਪ 'ਚ ਅਸੀਂ ਰਹਿ ਰਹੇ ਆ। ਤੇ ਮੇਰਾ ਬੱਚਾ ਦਿਹਾੜੀ ਲਾਣ ਗਿਆ ਸੀ, ਉਹ ਖਾਣਾ ਖਾਣ ਆ ਰਿਹਾ ਸੀ ਪੁਲ ਦੇ ਉੱਤੋਂ ਦੀ, ਉਹ ਚਾਈਨਾ ਡੋਰ ਆ ਜਿਹੜੀ, ਉਹਨਾਂ ਦੇ ਗਲੇ 'ਚ ਵੱਜ ਗਈ ਆ, ਬਹੁਤ ਜ਼ਿਆਦਾ ਹੋਇਆ ਨੁਕਸਾਨ ਉਹਦਾ ਗਲੇ ਦਾ, ਇੰਨਾ ਨਾ ਵੱਢ ਹੋ ਗਿਆ ਤੇ ਉਹਨੂੰ ਹਸਪੀਟਲ ਲੈ ਗਿਆ ਤੇ ਉੱਥੇ ਜਾ ਖੂਨੋ ਖੂਨ ਹੋ ਗਿਆ ਸੀ ਸਾਰਾ, ਉਹਦਾ ਕੱਪੜੇ ਕੁਪੜੇ ਸਾਰੇ ਲਿਬੜ ਗਏ ਤੇ ਉਹਨੂੰ ਮੋਟਰਸਾਈਕਲ ਫਿਰ ਉਹਨੂੰ ਲੈ ਗਿਆ ਉੱਥੇ, ਉੱਥੇ ਜਾ ਕੇ ਉਹਨਾਂ ਨੇ ਦਾਖਲ ਕਰ ਲਿਆ ਉਹਨੂੰ ਤੇ ਟਾਂਕੇ ਲੱਗੇ ਉਹਦੇ 40। ਤੇ ਹੁਣ ਇਹਦਾ ਕੌਣ ਕਰੇ, ਇਹਦਾ ਹੱਲ ਹੋਣਾ ਚਾਹੀਦਾ, ਕਿਸ ਤਰ੍ਹਾਂ ਹੋਣਾ ਚਾਹੀਦਾ? ਗਰੀਬ ਬੰਦਾ, ਨਿੱਕੇ ਨਿੱਕੇ ਬੱਚੇ ਆ ਦੋ ਉਹਦੇ।
ਕੀ ਕੰਮ ਕਰਦਾ ਜੀ?
ਦਿਹਾੜੀ ਲਾਂਦਾ ਜੀ, ਆ ਕਲੀ ਦਾ ਕੰਮ ਕਰਦਾ।
ਠੀਕ ਹੈ, ਤੇ ਤੁਸੀਂ ਕਿਰਾਏ ਤੇ ਰਹਿ ਰਹੇ ਹੋ ਇਸ ਵੇਲੇ?
ਹਾਂਜੀ, ਕਿਰਾਏ ਤੇ ਰਹਿ ਰਹੇ।
ਕੀ ਅਪੀਲ ਕਰਦੇ ਹੋ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ? ਚਾਈਨਾ ਡੋਰ ਹੈ ਜਿਹੜੀ ਦਿਨੋਂ ਦਿਨ ਜਿਹੜਾ ਲੋਕਾਂ ਲਈ ਮੁਸੀਬਤ ਬਣਦੀ ਜਾ ਰਹੀ ਹੈ।
ਹਾਂਜੀ, ਇਹ ਬੰਦ ਕੀਤੀ ਜਾਏ।
ਠੀਕ ਹੈ, ਹੋਰ ਕੋਈ ਅਪੀਲ ਕਰਨਾ ਚਾਹੋਗੇ?
ਅਸੀਂ ਕੀ ਅਪੀਲ ਕਰਨਾ ਸਾਰਾ, ਅਸੀਂ ਗਰੀਬ ਬੰਦੇ ਆ, ਉਹਨਾਂ ਨੂੰ ਆਪੇ ਸਗੋਂ ਸਾਨੂੰ ਸੋ ਕਰਨੀ ਚਾਹੀਦੀ ਸਹੂਲਤ ਕੋਈ, ਵੀ ਬੱਚਾ ਘਰ ਬਹਿ ਗਿਆ, ਕਿੱਥੋਂ ਰੋਟੀ ਬੱਚੇ ਆਪਣੇ ਨੂੰ ਖਵਾ ਲੇਗਾ?
ਕਿੰਨੇ ਬੱਚੇ ਨੇ?
ਦੋ ਬੱਚੇ ਆ ਜੀ ਉਹਦੇ।
ਠੀਕ ਹੈ।
ਮੇਰੇ ਹਸਬੈਂਡ ਸੀ ਸਰ। ਮੇਰਾ ਨਾਮ ਪੂਜਾ ਦੇਵੀ, ਕ੍ਰਿਸ਼ਨਾ ਕੈਂਪ 'ਚ ਰਹਿਣ ਵਾਲੇ ਹਾਂ, ਕਿਰਾਏ ਤੇ ਰਹਿੰਦੇ ਹਾਂ ਅਸੀਂ। ਮੇਰੇ ਘਰ ਵਾਲੇ ਕੰਮ ਤੇ ਗਏ ਸੀ, ਰੋਟੀ ਖਾਣ ਆਇਆ ਕਰਦੇ ਸੀ ਦੁਪਹਿਰ ਦੇ ਟਾਈਮ ਤੇ, ਉਹਦੇ ਚਾਈਨਾ ਡੋਰ ਨਾਲ ਗਲ 'ਚ ਫਿਰ ਗਈ ਜਾਂਦੇ, ਜਾਣੀ ਕਿ ਮੂੰਹ ਦੇ ਉੱਤੇ ਫਿਰ ਗਈ ਆ। ਕਾਫੀ ਜ਼ਿਆਦਾ ਚੋਟ ਲੱਗੀ ਆ, ਟਾਂਕੇ ਲੱਗਿਆ 40। ਲੋਕਾਂ ਨੇ ਦੱਸਿਆ ਸੀ ਸਾਨੂੰ ਆਣ ਕੇ, ਤੇ ਉਹ ਪਹਿਲੇ ਹਸਪੀਟਲ ਲੈ ਗਏ ਸੀ ਲੋਕੀ ਜਿਹੜੇ ਮੁੰਡੇ ਮਾੜੇ ਸੀ, ਫਿਰ ਅਸੀਂ ਮਗਰ ਗਏ ਸੀ ਉਹਦੇ। ਇਸ ਕਰਕੇ ਚਾਈਨਾ ਡੋਰ ਬੰਦ ਕੀਤੀ ਜਾਏ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਕਰਦਾ। ਮੇਰਾ ਬੰਦਾ ਦਿਹਾੜੀਦਾਰ ਸੀ, ਅਸੀਂ ਕਿਰਾਏ ਤੇ ਰਹਿੰਦੇ ਹਾਂ, ਦੋ ਬੇਟੇ ਆ ਮੇਰੇ। ਹੁਣ ਕਿੱਥੋਂ ਖਰਚਾ ਕਰਾਂਗੇ? ਕੌਣ ਇਲਾਜ ਕਰਾਏਗਾ? ਕੋਈ ਕਰਾਏਗਾ? ਕੋਈ ਨਹੀਂ ਮਦਦ ਕਰਦਾ। ਬਸ ਇਹੀ ਬੇਨਤੀ ਹੈ ਕਿ ਚਾਈਨਾ ਡੋਰ ਬੰਦ ਕੀਤੀ ਜਾਏ, ਕੁਛ ਕੀਤਾ ਜਾਏ ਗਰੀਬ ਬੰਦੇ ਲਈ।
ਠੀਕ ਹੈ।
ਹੋਰ ਵੀ ਤੁਹਾਨੂੰ ਕੋਈ ਨੁਕਸਾਨ ਹੈ ਸੁਣਨ ਨੂੰ ਮਿਲਿਆ ਕਿ ਹੋਰ ਵੀ ਕਿਸੇ ਦੇ ਜਿਸ ਤਰ੍ਹਾਂ ਚਾਈਨਾ ਡੋਰ ਫਿਰੀ ਹੈ?
ਹਾਂਜੀ, ਇਹਦੇ ਤੋਂ ਪਹਿਲੇ ਇੱਕ ਮੁੰਡਾ ਸੀ ਭਰਥਾ ਬਲੋਚ ਦਾ, ਮੇਰੀ ਭੈਣ ਆਈ ਦੀ, ਉਹਦੇ ਵੀ ਕਹਿੰਦੇ ਚਾਈਨਾ ਡੋਰ ਫਿਰੀ ਜਾਂਦੇ ਤੋਂ ਪਹਿਲੇ ਉਹਦਾ ਵੀ ਨੱਕ ਵਢੋ ਗਿਆ ਦਾ ਵਿਚਾਰੇ ਦਾ। ਹਾਂ, ਸਾਨੂੰ ਦੱਸਿਆ ਸੀ ਉਹਨਾਂ ਕਿ ਤਰ੍ਹਾਂ ਤਰ੍ਹਾਂ ਦੀ ਗੱਲ ਆ, ਉਹਦਾ ਵੀ ਬੁਰਾ ਹਾਲ ਆ।
ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਹੀ ਕਿ ਚਾਈਨਾ ਡੋਰ ਬੰਦ ਕੀਤੀ ਜਾਏ, ਬਹੁਤ ਨੁਕਸਾਨ ਹੋਇਆ ਕਰਦਾ ਲੋਕਾਂ ਦਾ।
ਠੀਕ।
ਇਹ ਗਲਤ ਆ, ਘਰ ਘਰ ਜਾ ਕੇ ਛਾਪਾ ਮਾਰੋ, ਬੰਦ ਕਰੋ। ਅੱਜ ਸਾਡੇ ਨਾਲ ਹੋਇਆ, ਕਿਸੇ ਹੋਰ ਨਾਲ ਵੀ ਹੋ ਸਕਦਾ।
ਠੀਕ ਹੈ।